ਮੈਮ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਮਹਿਲਾਵਾਂ ਦੇ ਵੱਲੋਂ Aam Aadmi Party ਦੇ ਝੰਡੇ ਚੱਕ ਕੇ ਅੱਗੇ ਤੁਰੀਆਂ ਸੀ, ਲੇਕਿਨ ਜੇ ਹੁਣ ਆਪਾਂ ਗੱਲ ਕਰੀਏ ਤਾਂ ਇਲੈਕਸ਼ਨਾਂ ਦੇ ਵਿੱਚ ਜੋ ਲੋਕ ਸਭਾ ਦੇ ਇਲੈਕਸ਼ਨ ਨੇ ਤੇਰਾਂ ਸੀਟਾਂ ਅਨਾਉਂਸ ਹੋ ਗਈਆਂ ਨੇ, ਕਿਸੇ ਵੀ ਮਹਿਲਾ ਨੂੰ ਕੋਈ ਸੀਟ ਨਹੀਂ ਮਿਲੀ Aam Aadmi Party ਦੇ ਵੱਲੋਂ। ਤੇ ਦੂਸਰਾ, ਹਜ਼ਾਰ ਹਜ਼ਾਰ ਰੁਪਏ ਜਿਹੜੇ ਮਹਿਲਾਵਾਂ ਨੂੰ ਦੇਣਾ ਸੀ, ਅਜੇ ਤੱਕ ਦੋ ਸਾਲ ਹੋ ਗਏ ਨੇ, ਲੇਕਿਨ ਉਹ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਨਹੀਂ ਮਿਲਿਆ।
ਹਾਂ, ਇਹ ਗੱਲ ਜ਼ਰੂਰ ਜਿਹੜੀ ਕਿ ਜਿਹੜੀ ਇਸ ਵਾਰ ਜਿਹੜੀ ਉਹਨਾਂ ਤੇਰ੍ਹਾਂ ਦੇ ਵਿੱਚੋਂ ਕੋਈ ਮਹਿਲਾ ਜਿਹੜੀ ਕੈਂਡੀਡੇਟ ਨਹੀਂ ਆਈ, ਸੋ ਅਸੀਂ ਆਪਣੀ ਪਾਰਟੀ ਦੇ ਪਲੇਟਫਾਰਮ 'ਤੇ ਇੰਟਰਨਲ ਤੌਰ 'ਤੇ ਅਸੀਂ ਇਸ ਚੀਜ਼ ਨੂੰ ਜ਼ਰੂਰ ਰੱਖਾਂਗੇ।
ਮਾਨ ਸਾਹਿਬ ਦੇ ਵੱਲੋਂ ਵੀ ਇਲੈਕਸ਼ਨ ਤੋਂ ਪਹਿਲਾਂ ਕਿਹਾ ਗਿਆ ਸੀ ਤੇ ਹੁਣ ਤੱਕ ਕਹਿੰਦੇ ਆਈ ਆ, Aam Aadmi Party ਦੀ ਆਈਡੀਓਲੋਜੀ ਹੈ ਵੀ ਅਸੀਂ ਆਮ ਲੋਕਾਂ ਨੂੰ ਪ੍ਰਮੋਟ ਕਰਨਾ ਹੈ, ਲੇਕਿਨ ਤੇਰਾਂ ਸੀਟਾਂ ਦੇ ਵਿੱਚੋਂ ਪੰਜ ਕੈਬਨਿਟ ਮੰਤਰੀ, ਤਿੰਨ MLA, ਦੋ ਦੂਸਰੀ ਪਾਰਟੀ ਤੋਂ ਲਿਆਂਦੇ ਹੋਏ ਕੈਬ ਜੋ ਵਿਧਾਇਕ ਸੀਗੇ ਜਾਂ ਦੂਸਰੀਆਂ ਪਾਰਟੀ ਚੱਕੇ ਹੋਏ ਆਗੂ ਸੀ, ਇੱਕ ਆਪਾਂ ਕਲਾਕਾਰ ਦੀ ਗੱਲ ਕਰੀਏ, ਇਹਨਾਂ ਦੇ ਵਿੱਚੋਂ ਤੁਹਾਨੂੰ ਆਮ ਚਿਹਰਾ ਕਿਹੜਾ ਲੱਗ ਰਿਹਾ? ਕਿ ਪਾਰਟੀ ਦੇ ਕੋਲੇ ਤੇਰਾਂ ਬੰਦਿਆਂ ਵਿੱਚੋਂ ਕੋਈ ਵੀ ਆਮ ਚਿਹਰਾ ਨਹੀਂ ਸੀ ਜਿਨ੍ਹਾਂ ਨੂੰ, ਕਿਉਂਕਿ ਬਾਨਵੇਂ ਜਿਹੜੇ ਜਿੱਤ ਕੇ ਆਏ ਸੀ ਸ਼ਾਇਦ ਉਹ ਸਾਰੇ ਆਮ ਸੀਗੇ।
ਦੇਖੋ, ਸਾਰੇ ਹੀ ਆਮ ਨੇ। ਕਿਆ ਪੰਜ ਕੈਬਨਿਟ ਮਿਨਿਸਟਰ, ਉਹ ਕੈਬਨਿਟ ਮਿਨਿਸਟਰ ਕਿਹੜਾ ਪਾਕਿਸਤਾਨੋਂ ਆਏ ਨੇ? ਉਹ ਵੀ ਸਾਡੇ ਹੀ ਨੇ, ਇੱਕ ਆਮ ਪਰਿਵਾਰਾਂ ਚੋਂ ਪਾਰਟੀ ਦੇ ਨਾਲ ਤੁਰੇ ਨੇ। ਪਾਰਟੀ ਨੇ ਟਿਕਟਾਂ ਦੇ ਕੇ ਅੱਜ ਉਹਨਾਂ ਨੂੰ MLA ਬਣਾਇਆ, ਪਾਰਟੀ ਨੇ ਉਹਨਾਂ ਨੂੰ ਅੱਜ ਵਜ਼ੀਰੀਆਂ ਦਿੱਤੀਆਂ ਨੇ ਅਤੇ ਪਾਰਟੀ ਨੇ ਜੇ ਅੱਜ ਚੋਣ ਦੇ ਅਖਾੜੇ 'ਚ ਉਤਾਰਤਾ, ਇਹਦੇ ਵਿੱਚ ਕੀ ਗੁਨਾਹ ਹੋ ਗਿਆ ਜਾਂ ਕੀ ਗਲਤ ਹੋ ਗਿਆ?
ਮੈਮ, ਤੁਸੀਂ ਦੋ ਸਾਲਾਂ ਦੇ ਕੰਮ ਕੀਤੇ, ਤੇਰਾਂ ਜ਼ੀਰੋ ਦੀ ਗੱਲ ਕੀਤੀ ਹੈ, ਲੇਕਿਨ ਦੋ ਮਹੀਨੇ ਦੇ ਕਾਰਜਕਾਲ ਤੋਂ ਬਾਅਦ ਆਖਰ ਐਸਾ ਕੀ ਹੋਇਆ ਸੀ ਵੀ ਬਾਈ ਇਲੈਕਸ਼ਨ Aam Aadmi Party ਸੰਗਰੂਰ ਦੀ ਹਾਰ ਗਈ ਸੀ, ਜਿਹਨੂੰ ਕਿ ਰਾਜਧਾਨੀ ਕਿਹਾ ਜਾ ਰਿਹਾ? ਤੇ ਮੈਮ, ਸਿੱਖਿਆ ਸਹੂਲਤਾਂ ਦੀ ਗੱਲ ਕਰੀਏ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਗੱਲ, ਸਿਹਤ ਸਹੂਲਤਾਂ ਦੀ ਗੱਲ ਦੇ ਉੱਪਰ ਪਾਰਟੀ ਦਾ ਵੱਡਾ ਵਾਅਦਾ ਸੀ, ਵੱਡਾ ਦਾਅਵਾ ਵੀ ਕੀਤਾ ਸੀ, ਲੇਕਿਨ ਕਿਤੇ ਨਾ ਕਿਤੇ ਵਿਰੋਧੀ ਨੇ ਇਸ ਗੱਲ ਨੂੰ ਉੱਪਰ ਕਹਿੰਦੇ ਨਜ਼ਰ ਆ ਰਹੇ ਨੇ ਵੀ ਸਕੂਲ ਆਫ ਐਮੀਨੈਂਸ ਦੀ ਗੱਲ ਸੀ, ਲੇਕਿਨ ਪਹਿਲਾਂ ਵਾਲੇ ਚੱਲ ਰਹੇ ਸਕੂਲਾਂ ਦੇ ਉੱਪਰ ਬਿਨਾਂ ਕੋਈ ਟਿਕਟ ਵੀ ਲਗਾਏ ਪਾਰਟੀ ਦਾਅਵੇ ਕਰ ਰਹੀ ਵੀ ਅਸੀਂ ਐਮੀਨੈਂਸ ਸਕੂਲ ਖੋਲ੍ਹਤੇ। ਤੁਸੀਂ ਉਹਨਾਂ ਬਾਰੇ ਕੀ ਕਹੋਗੇ? ਵਿਰੋਧੀ ਪਾਰਟੀਆਂ ਇਹ ਵੀ ਗੱਲ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਵੀ ਇੱਕ ਪਾਸੇ ਤਾਂ ਕਹਿੰਦੇ ਨਜ਼ਰ ਆ ਰਹੇ ਨੇ ਵੀ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਆਮਦ ਵੱਧ ਰਹੀ ਹੈ, ਪ੍ਰਾਈਵੇਟ ਦੇ ਵਿੱਚੋਂ ਘਟ ਰਹੇ ਨੇ, ਲੇਕਿਨ ਦੂਸਰੇ ਪਾਸੇ ਉਹ Aam Aadmi Party ਦੇ ਲੀਡਰਾਂ ਦੇ ਉੱਪਰ ਵੀ ਕਮੈਂਟ ਕਰਦੇ ਨਜ਼ਰ ਆਏ ਵੀ ਉਹਨਾਂ ਦੇ ਬੱਚੇ ਆਖਰ ਇਹਨਾਂ ਸਹੂਲਤਾਂ ਨੂੰ ਕਿਉਂ ਨਹੀਂ ਮਾਣ ਰਹੇ, ਤੇ ਸਿਹਤ ਸਹੂਲਤਾਂ ਦੇ ਉੱਪਰ ਵੀ ਕਮੈਂਟ ਕਰ ਰਹੇ ਨੇ ਵੀ ਕਿੰਨੇ MLA, ਕਿੰਨੇ ਮੰਤਰੀ, ਕਿੰਨੇ ਵਿਧਾਇਕ ਨੇ ਜਿਹੜੇ ਸਰਕਾਰੀ ਮੁਹੱਲਾ ਕਲੀਨਿਕਾਂ 'ਚੋਂ ਆਪਣਾ ਇਲਾਜ ਕਰਾ ਰਹੇ ਨੇ। ਮੈਮ, ਪੰਜਾਬ ਦੇ ਕਿਸਾਨ ਵੀ ਕਾਫੀ ਹੱਦ ਤੱਕ Aam Aadmi Party ਦੀ ਜੋ ਪੋਲ ਹੁਣ ਚੱਲ ਰਹੀ ਕੰਪੇਨ ਚੱਲ ਰਹੀ ਹੈ ਉਹਨੂੰ ਪ੍ਰਭਾਵਿਤ ਕਰ ਰਹੇ ਨੇ। ਲਗਾਤਾਰ Aam Aadmi Party ਦੇ ਜੋ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਹੋ ਰਿਹਾ, ਆਖਰ ਕਿਸਾਨਾਂ ਵੱਲੋਂ ਇਹ ਵਿਰੋਧ ਕਿਉਂ? ਦੇਖੀਏ ਸਿਰਫ ਮੁਆਵਜ਼ੇ ਦੀ ਗੱਲ ਨੂੰ ਲੈ ਕੇ ਵੀ ਮੁਆਵਜ਼ਾ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਛੋਟੀ ਮਰੀ ਮੁਰਗੀ ਦਾ ਵੀ ਮੈਂ ਮੁਆਵਜ਼ਾ ਦੇਵਾਂਗਾ, ਗਿਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਨੁਕਸਾਨ ਆ। ਉਹ ਕਹਿ ਰਹੇ ਨੇ ਵੀ ਫਸਲਾਂ ਅਗਲੀਆਂ ਵੀ ਅਸੀਂ ਬੀਜ ਕੇ ਵੱਢਤੀਆਂ ਨੇ, ਲੇਕਿਨ ਸਾਨੂੰ ਮੁਆਵਜ਼ਾ ਨਹੀਂ ਮਿਲਿਆ।
ਹਾਂ, ਜੇ ਕਿਤੇ ਜਿਹੜੀ ਕੋਈ ਦਿੱਕਤ ਹੈਗੀ ਆ, ਸੋ ਇੱਦਾਂ ਦੀ ਦਿੱਕਤਾਂ ਨੇ ਜਿਹੜੀਆਂ ਉਹ ਹੱਲ ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਹਰ ਇੱਕ ਚੀਜ਼, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਸਾਰਾ ਕੁਝ ਸਹੀ ਕਰਤਾ, ਸੋ ਸਮਾਂ ਲੱਗਦਾ।
ਤੁਹਾਡੇ ਇੱਕ MLA ਦੇ ਵੱਲੋਂ ਕੱਲ ਬੜੇ ਗਲਤ ਤਰੀਕੇ ਦੇ ਨਾਲ ਬਿਹੇਵ ਕੀਤਾ ਗਿਆ ਤੇ ਉਹਨਾਂ ਦਾ ਬਿਆਨ ਸੀਗਾ ਵੀ ਇਹ ਹਰੇਕ ਜਗ੍ਹਾ ਧਰਨਾ ਲਾ ਕੇ ਬਹਿ ਜਾਂਦੇ ਨੇ ਤੇ ਕਿਸਾਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ।
ਬਿਆਨਬਾਜ਼ੀ ਹੈਗੀ ਆ ਤਾਂ ਜ਼ਰੂਰ ਉਹ ਮੈਂ ਕਹੂੰਗੀ ਕਿ ਗਲਤ ਆ ਕਿ ਉਹ ਸ਼ਬਦਾਵਲੀ ਜਿਹੜੀ ਗਲਤ ਵਰਤੀ ਗਈ ਹੈ। ਦੇਖੋ, ਧਰਨੇ ਲਾਉਣੇ, ਜਿਹੜਾ ਮੁਜ਼ਾਹਰਾ ਕਰਨਾ, ਉਹ ਸਾਡਾ ਡੈਮੋਕ੍ਰੈਟਿਕ ਸਾਡਾ ਰਾਈਟ ਹੈ।
ਸੰਗਰੂਰ ਤੋਂ Aam Aadmi Party ਦੇ ਵਿਧਾਇਕਾ ਨਰਿੰਦਰ ਕੌਰ ਭਰਾਜ ਮੇਰੇ ਨਾਲ ਨੇ। ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਪਾਰਟੀ ਦੀਆਂ ਕੀ ਰਣਨੀਤੀਆਂ ਰਹਿਣ ਵਾਲੀਆਂ ਨੇ ਤੇ ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਹੁੰਗਾਰਾ ਪਿੰਡਾਂ ਦੇ ਵਿੱਚ ਹੈ, ਉਸ ਬਾਰੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਨੇ ਮੈਡਮ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੀ ਸਾਰੀ ਟੀਮ ਦਾ।
ਮੈਮ, ਇਲੈਕਸ਼ਨ ਪੁਰਜੋਰ ਦੇ ਨਾਲ ਪਾਰਟੀ ਲੜ ਰਹੀ ਹੈ, ਕੈਂਡੀਡੇਟ ਇੱਕ ਵੱਡਾ ਚਿਹਰਾ ਪਾਰਟੀ ਦੇ ਵੱਲੋਂ ਉਤਾਰਿਆ ਗਿਆ ਕਿਉਂਕਿ ਅਹਿਮ ਸੀਟ ਰਾਜਧਾਨੀ ਮੰਨੀ ਜਾ ਰਹੀ ਹੈ ਸੰਗਰੂਰ ਸੀਟ, ਕਿਵੇਂ ਦੇਖ ਰਹੇ ਹੋ ਤਿਆਰੀਆਂ ਨੂੰ?
ਦੇਖੋ, ਵੱਡਾ ਚਿਹਰਾ ਸਾਡਾ ਨਹੀਂ ਕੋਈ ਇੱਦਾਂ ਦੀ ਗੱਲਬਾਤ, ਸਾਡਾ ਭਰਾ ਹੀ ਹੈ, ਵੱਡਾ ਭਰਾ, ਇੱਕ ਆਮ ਘਰ ਤੋਂ ਇੱਕ ਆਮ ਘਰ ਦਾ ਪੁੱਤ ਉਹ ਵੀ। ਔਰ ਤਿਆਰੀ ਦੀ ਜੇ ਮੈਂ ਗੱਲ ਕਰਾਂ ਤਾਂ ਅਸੀਂ ਪੂਰੇ ਤਰੀਕੇ ਨਾਲ ਤਿਆਰ ਹਾਂ, ਲੋਕਾਂ ਦੇ ਵਿੱਚ ਜਾ ਰਹੇ ਹਾਂ, ਪਿੰਡ ਪਿੰਡ ਜਾ ਕੇ ਮੈਂ ਮੀਟਿੰਗਾਂ ਕਰ ਰਹੀ ਹਾਂ, ਵਰਕਰ ਮੀਟਿੰਗ ਚੱਲ ਰਹੀਆਂ ਨੇ। ਉਸ ਤੋਂ ਬਾਅਦ ਅਸੀਂ ਸੱਥਾਂ ਦੇ ਵਿੱਚ ਜਾਵਾਂਗੇ, ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕਾਂ ਨਾਲ ਸੰਵਾਦ ਪ੍ਰੋਪਰ ਤਰੀਕੇ ਨਾਲ ਕੀਤਾ ਜਾਊਗਾ ਅਤੇ ਪੂਰੀ ਤਿਆਰੀ ਹੈ, ਕਿਉਂਕਿ ਅਸੀਂ ਜਿਹੜਾ ਪਿਛਲੇ ਦੋ ਸਾਲ ਦਾ ਸਾਡਾ ਜਿਹੜਾ ਕਾਰਜਕਾਲ ਹੈ, ਅੱਜ ਤੁਸ ਅਸੀਂ ਲੋਕਾਂ ਦੇ ਵਿੱਚ ਇਹ ਚੀਜ਼ ਰੱਖਾਂਗੇ ਕਿ ਪਿਛਲੀਆਂ ਸਰਕਾਰਾਂ ਦੇ ਪਹਿਲੇ ਦੋ ਸਾਲ ਦੇ ਕਾਰਜਕਾਲ ਅਤੇ ਸਾਡੀ ਸਰਕਾਰ ਦਾ ਜਿਹੜਾ ਕਾਰਜਕਾਲ ਹੈ ਔਰ ਉਹਨੂੰ ਕੰਪੇਅਰ ਕੀਤਾ ਜਾਊਗਾ। ਲੋਕਾਂ ਦੇ ਵਿੱਚ ਆਪਣੇ ਕੰਮ ਨੇ ਜਿਹੜੇ ਉਹ ਲੈ ਕੇ ਜਾਵਾਂਗੇ ਹਰ ਇੱਕ ਖੇਤਰ ਦੇ ਵਿੱਚ, ਚਾਹੇ ਸਿੱਖਿਆ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਮੈਡੀਕਲ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਰੁਜ਼ਗਾਰ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਭ੍ਰਿਸ਼ਟਾਚਾਰ 'ਚ ਹੋਵੇ, ਹਰ ਖੇਤਰ ਦੇ ਵਿੱਚ, ਚਾਹੇ ਅੱਜ ਬਿਜਲੀ ਦੀ ਗੱਲ ਹੋਵੇ, ਅਸੀਂ ਜਿਹੜੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਉਹ ਵਾਅਦੇ ਪੂਰੇ ਕੀਤੇ। ਸੋ ਉਹਨਾਂ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਅਸੀਂ ਜਾਵਾਂਗੇ।
ਮੈਮ, ਤੁਸੀਂ ਕੱਲ ਕੰਮਾਂ ਦੀ ਗੱਲ ਕਰ ਰਹੇ ਹੋ, ਸਿਹਤ ਸਹੂਲਤਾਂ ਦੀ ਗੱਲ ਕਰ ਰਹੇ ਹੋ ਤੇ ਮੈਂ ਨਾਲ ਕਿਸਾਨੀ ਮੁੱਦੇ ਦੀ ਵੀ ਗੱਲ ਕਰ ਲਾਂ। ਜੇਕਰ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਸੋਲਾਂ ਇੱਕ ਹਸਪਤਾਲ ਦਾ ਵਾਅਦਾ ਪਾਰਟੀ ਵੱਲੋਂ ਕੀਤਾ ਗਿਆ ਸੀ ਵੀ ਉਹਨਾਂ ਦੇ ਵਿੱਚੋਂ ਅਜੇ ਤੱਕ ਸ਼ਾਇਦ ਕੋਈ ਵੀ ਹਸਪਤਾਲ ਬਣਨਾ ਸ਼ੁਰੂ ਨਹੀਂ ਹੋਇਆ, ਉਸ ਬਾਰੇ ਕੋਈ ਤੁਹਾਡਾ ਕਮੈਂਟ?
ਦੇਖੋ, ਜਿਹੜੇ ਚਾਰ ਮੈਡੀਕਲ ਕਾਲਜਸ ਨੇ ਜਿਹੜੇ ਤਕਰੀਬਨ ਜਿਨ੍ਹਾਂ ਦੇ ਉੱਤੇ ਕੰਮ ਜਿਹੜਾ ਕੀਤਾ, ਜਿਵੇਂ ਉਹਨਾਂ ਦੇ ਉੱਤੇ ਕੋਈ ਨਾ ਕੋਈ ਇਸ਼ੂ ਜਿਹੜਾ ਜ਼ਰੂਰ ਹੋ ਜਾਂਦਾ, ਜਿਵੇਂ ਸੰਗਰੂਰ ਹੈ। ਸੰਗਰੂਰ ਹਾਲਾਂਕਿ ਮੈਡੀਕਲ ਕਾਲਜ ਦੀ ਜਿਹੜੀ ਲੈਂਡ ਨੂੰ ਲੈ ਕੇ ਜਿਹੜਾ ਇਸ਼ੂ ਹੈਗਾ, ਪਰ ਜਿਹੜਾ ਹੋਸਪਿਟਲ ਦੀ ਜਿਹੜੀ ਨਾਲ ਉਹਦੇ ਕੰਡੀਸ਼ਨਸ ਨੇ, ਉਹਦਾ ਜਿਹੜਾ ਐਕਸਟੈਂਸ਼ਨ ਦਾ ਕੰਮ ਅੱਜ ਤੁਸੀਂ ਜਾ ਕੇ ਸਿਵਲ ਹੋਸਪਿਟਲ 'ਚ ਦੇਖ ਸਕਦੇ ਹੋ, ਐਕਸਟੈਂਸ਼ਨ ਦਾ ਕੰਮ ਜਿਹੜਾ ਹੋਸਪਿਟਲ ਦਾ ਉਹਦੇ ਨਾਲ ਚੱਲ ਰਿਹਾ। ਸੋ ਇਸੇ ਤਰ੍ਹਾਂ ਜਿਹੜੇ ਬਾਕੀ ਜਿਹੜੇ ਮੈਡੀਕਲ ਕਾਲਜ ਨੇ ਉਹਨਾਂ ਦੇ ਉੱਤੇ ਵੀ ਕੰਮ ਚੱਲ ਰਿਹਾ। ਗੱਲ ਹੁੰਦੀ ਹੈ ਕਿ ਕਿਸੇ ਕੰਮ ਨੂੰ ਕਰਨ ਦੀ ਨੀਅਤ ਦੀ, ਸੋ ਜਿਹੜੀ ਇੱਕ ਸਾਫ਼ ਨੀਅਤ ਦੇ ਨਾਲ ਅੱਜ ਅਸੀਂ ਮੈਡੀਕਲ ਖੇਤਰ ਦੇ ਵਿੱਚ ਕੰਮ ਕਰ ਰਹੇ ਹਾਂ, ਚਾਹੇ ਕਾਲਜਸ ਨੂੰ ਲੈ ਕੇ ਚੱਲ ਰਹੇ ਹਾਂ, ਚਾਹੇ ਸਿਹਤ ਸਹੂਲਤਾਂ ਨੂੰ ਲੈ ਕੇ ਚੱਲ ਰਹੇ ਹਾਂ। ਛੱਬੀ ਜਨਵਰੀ ਤੋਂ ਹਰ ਇੱਕ ਹੋਸਪਿਟਲ ਦੇ ਵਿੱਚ ਦਵਾਈ ਫ੍ਰੀ ਹੈ, ਅੱਠ ਸੌ ਉਨੱਤੀ ਜਿਹੜੇ ਮੁਹੱਲਾ ਕਲੀਨਿਕਸ ਖੁੱਲ੍ਹ ਚੁੱਕੇ ਨੇ, ਜਿਹੜੇ ਡਿਸਟ੍ਰਿਕਟ ਹੈੱਡਕੁਆਟਰ ਦੇ ਜਿਹੜੇ ਹੋਸਪਿਟਲ ਨੇ ਜਿਹੜੇ ਉਹ ਅਪਗ੍ਰੇਡ ਹੋ ਰਹੇ ਨੇ, ਉਹਨਾਂ ਦੇ ਕੰਮ ਚੱਲ ਰਹੇ ਨੇ। ਸੋ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਦੇ ਨਾਲੋਂ ਜਿਹੜੀਆਂ ਬੈਟਰ, ਜਿਹੜੀਆਂ ਕਿ ਲੋਕਾਂ ਦਾ ਰਾਈਟ ਆ, ਉਹਨਾਂ ਨੂੰ ਮਿਲਣੀਆਂ ਜਿਹੜੀਆਂ ਸ਼ੁਰੂ ਹੋਈਆਂ ਨੇ।
ਤੇ ਮੈਮ, ਸਿੱਖਿਆ ਸਹੂਲਤਾਂ ਦੀ ਗੱਲ ਕਰੀਏ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਗੱਲ, ਸਿਹਤ ਸਹੂਲਤਾਂ ਦੀ ਗੱਲ ਦੇ ਉੱਪਰ ਪਾਰਟੀ ਦਾ ਵੱਡਾ ਵਾਅਦਾ ਸੀ, ਵੱਡਾ ਦਾਅਵਾ ਵੀ ਕੀਤਾ ਸੀ, ਲੇਕਿਨ ਕਿਤੇ ਨਾ ਕਿਤੇ ਵਿਰੋਧੀ ਨੇ ਇਸ ਗੱਲ ਨੂੰ ਉੱਪਰ ਕਹਿੰਦੇ ਨਜ਼ਰ ਆ ਰਹੇ ਨੇ ਵੀ ਸਕੂਲ ਆਫ ਐਮੀਨੈਂਸ ਦੀ ਗੱਲ ਸੀ, ਲੇਕਿਨ ਪਹਿਲਾਂ ਵਾਲੇ ਚੱਲ ਰਹੇ ਸਕੂਲਾਂ ਦੇ ਉੱਪਰ ਬਿਨਾਂ ਕੋਈ ਟਿਕਟ ਵੀ ਲਗਾਏ ਪਾਰਟੀ ਦਾਅਵੇ ਕਰ ਰਹੀ ਵੀ ਅਸੀਂ ਐਮੀਨੈਂਸ ਸਕੂਲ ਖੋਲ੍ਹਤੇ। ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਅਸੀਂ ਸਿੱਖਿਆ ਦਾ ਢਾਂਚਾ ਬਦਲ ਰਹੇ ਹਾਂ। ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜਿਹੜੇ ਅਧਿਆਪਕ ਨੇ, ਜਿਹੜੇ ਟੀਚਰ ਨੇ ਜਿਹੜੇ, ਉਹ ਸਿੰਗਾਪੁਰ ਟ੍ਰੇਨਿੰਗ 'ਤੇ ਗਏ ਨੇ। ਸਾਡੇ ਪ੍ਰਿੰਸੀਪਲ ਨੇ ਜਿਹੜੇ ਉਹ ਅਹਿਮਦਾਬਾਦ ਜਿਹੜੀ ਟ੍ਰੇਨਿੰਗ 'ਤੇ ਗਏ ਨੇ। ਔਰ ਇੱਕ ਸਿੱਖਿਆ ਢਾਂਚੇ ਨੂੰ ਬਦਲਣ ਦੇ ਲਈ ਦਿਨ ਰਾਤ ਜਿਹੜੀ Aam Aadmi Party ਦੀ ਜਿਹੜੀ ਸਰਕਾਰ ਆ, ਜਿਹੜੀ ਸਿੱਖਿਆ ਕ੍ਰਾਂਤੀ ਆ, ਉਸ ਨੂੰ ਲਿਆਉਣ ਦੇ ਲਈ ਅਸੀਂ ਨਿਰੰਤਰ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਜਾਰੀ ਹਾਂ। ਦੇਖੋ, ਨਵਾਂ ਸਕੂਲ ਖੜ੍ਹਾ ਕਰਨ ਦੀ ਤਾਂ ਮੈਨੂੰ ਲੱਗਦਾ ਨਹੀਂ ਕਿ ਲੋੜ ਆ। ਜਿਹੜੇ ਸਕੂਲ ਆਲਰੇਡੀ ਹੈਗੇ ਨੇ ਉਹ ਵੀ ਪੰਜਾਬ ਸਰਕਾਰ ਦੀ ਨੇ, ਲੋਕਾਂ ਦੇ ਸਕੂਲ ਨੇ। ਸੋ ਅਸੀਂ ਜਿਹੜਾ ਸਟਰਕਚਰ, ਜਿਹੜੇ ਜਿਹੜਾ ਢਾਂਚਾ, ਜਿਹੜਾ ਸਿਸਟਮ ਦੇ ਵਿੱਚ ਚੇਂਜ ਲਿਆ ਰਹੇ ਹਾਂ, ਉਸ ਸਟਰਕਚਰ ਦੇ ਅਕੋਰਡਿੰਗ ਉਹਨਾਂ ਸਕੂਲਾਂ ਨੂੰ ਜਿਹੜਾ ਰੈਨੋਵੇਟ ਕੀਤਾ ਜਾ ਰਿਹਾ ਤਾਂ ਜੋ ਇੱਕ ਹਰ ਤਰ੍ਹਾਂ ਦੀ ਫੈਸਿਲਿਟੀ ਉਹਨਾਂ ਸਕੂਲਾਂ ਦੇ ਵਿੱਚ ਜਿਹੜੀ ਦਿੱਤੀ ਜਾ ਸਕੇ, ਜਿਹੜੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈਗੀ ਆ। ਸੋ ਅੱਜ ਅਸੀਂ ਉਹਨਾਂ ਅੱਜ ਸੰਗਰੂਰ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਰਾਜ ਹਾਈ ਸਕੂਲ ਦੇ ਵਿੱਚ ਕੰਮ ਚੱਲ ਰਿਹਾ, ਜਿਹੜੀ ਕਿ ਇੱਕ ਹਰ ਇੱਕ ਸਹੂਲਤ ਪ੍ਰਾਈਵੇਟ ਸਕੂਲਾਂ ਦੇ ਵਿੱਚ, ਅੱਜ ਉਹ ਸਾਰੀਆਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਦੇਣ ਦੇ ਉੱਤੇ ਲੱਗੇ ਹੋਏ ਆ। ਸੋ ਕੋਈ ਇਹ ਅਲੱਗ ਚੀਜ਼ ਨਹੀਂ ਹੈਗੀ, ਉਸੇ ਸਿੱਖਿਆ ਢਾਂਚੇ ਨੂੰ ਜਿਹੜਾ ਬਦਲਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹ ਤਾਂ ਵਿਰੋਧੀਆਂ ਦੇ ਜਿਹੜੀਆਂ ਜਿਹੜੀਆਂ ਬਿਆਨਬਾਜ਼ੀਆਂ ਨੇ। ਆਮ ਲੋਕ ਨੇ ਜਿਹੜੇ, ਆਮ ਲੋਕਾਂ ਦੇ ਧੀਆਂ ਪੁੱਤ ਜਿਹੜੇ ਕਿ ਮਜਬੂਰੀ ਦੇ ਵਿੱਚ ਸਰਕਾਰੀ ਸਕੂਲਾਂ 'ਚ ਭੇਜ ਰਹੇ ਸੀ, ਅੱਜ ਅਸੀਂ ਉਹਨਾਂ ਨੂੰ ਇੱਕ ਆਪਸ਼ਨ ਦੇ ਦਾਂਗੇ, ਵਿਕਲਪ ਦੇ ਦਾਂਗੇ ਕਿ ਉਹਨਾਂ ਕੋਲ ਆਪਸ਼ਨ ਹੋਊਗੀ, ਪੜ੍ਹਾਈ 'ਚ ਫਰਕ ਨਹੀਂ ਕੋਈ ਹੋਊਗਾ, ਉਹਨਾਂ ਨੇ ਆਪਣੇ ਬੱਚਿਆਂ ਨੂੰ ਸਰਕਾਰੀ 'ਚ ਪੜ੍ਹਾਉਣਾ ਜਾਂ ਪ੍ਰਾਈਵੇਟ 'ਚ ਪੜ੍ਹਾਉਣਾ, ਉਹਨਾਂ ਦੀ ਮਜਬੂਰੀ ਨਹੀਂ ਹੋਊਗੀ। ਸੋ ਉਸ ਪੱਧਰ ਦੇ ਉੱਤੇ ਸਰਕਾਰ ਆ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਕੰਮ ਕਰ ਰਹੀ ਆ।
ਤੇ ਮੈਮ, ਪਰ ਨਾਲ ਨਾਲ ਵਿਰੋਧੀ ਪਾਰਟੀਆਂ ਇਹ ਵੀ ਗੱਲ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਵੀ ਇੱਕ ਪਾਸੇ ਤਾਂ ਕਹਿੰਦੇ ਨਜ਼ਰ ਆ ਰਹੇ ਨੇ ਵੀ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਆਮਦ ਵੱਧ ਰਹੀ ਹੈ, ਪ੍ਰਾਈਵੇਟ ਦੇ ਵਿੱਚੋਂ ਘਟ ਰਹੇ ਨੇ, ਲੇਕਿਨ ਦੂਸਰੇ ਪਾਸੇ ਉਹ Aam Aadmi Party ਦੇ ਲੀਡਰਾਂ ਦੇ ਉੱਪਰ ਵੀ ਕਮੈਂਟ ਕਰਦੇ ਨਜ਼ਰ ਨੇ ਵੀ ਉਹਨਾਂ ਦੇ ਬੱਚੇ ਆਖਰ ਇਹਨਾਂ ਸਹੂਲਤਾਂ ਨੂੰ ਕਿਉਂ ਨਹੀਂ ਮਾਣ ਰਹੇ, ਤੇ ਸਿਹਤ ਸਹੂਲਤਾਂ ਦੇ ਉੱਪਰ ਵੀ ਕਮੈਂਟ ਕਰ ਰਹੇ ਨੇ ਵੀ ਕਿੰਨੇ MLA, ਕਿੰਨੇ ਮੰਤਰੀ, ਕਿੰਨੇ ਵਿਧਾਇਕ ਨੇ ਜਿਹੜੇ ਸਰਕਾਰੀ ਮੁਹੱਲਾ ਕਲੀਨਿਕਾਂ 'ਚੋਂ ਆਪਣਾ ਇਲਾਜ ਕਰਾ ਰਹੇ ਨੇ। ਲਗਾਤਾਰ ਵਿਰੋਧੀ ਪਾਰਟੀਆਂ ਕਹਿੰਦੇ ਨਜ਼ਰ ਆ ਰਹੀਆਂ ਨੇ।
ਦੇਖੋ, ਅਸੀਂ ਫਿਰ ਕਹਿੰਦੇ ਹਾਂ, ਅਸੀਂ ਜਿਹੜਾ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਉਣ ਦੇ ਲਈ ਹਰ ਪੇਰੈਂਟਸ ਨੂੰ, ਚਾਹੇ ਵਿਧਾਇਕ ਆ ਚਾਹੇ ਆਮ ਲੋਕ ਨੇ, ਸੋ ਅਸੀਂ ਵੀ ਆਮ ਪਰਿਵਾਰਾਂ ਦੇ ਵਿੱਚ ਹੀ ਆਏ ਹਾਂ, ਹਰ ਇੱਕ ਨੂੰ ਅਸੀਂ ਆਪਸ਼ਨ ਦੇ ਰਹੇ ਹਾਂ। ਤੁਹਾਡੀ ਇੱਛਾ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਸਰਕਾਰੀ 'ਚ ਪੜ੍ਹਾਉਣਾ, ਤੁਹਾਡੀ ਇੱਛਾ ਤੁਸੀਂ ਆਪਣੇ ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ, ਪਰ ਪੜ੍ਹਾਈ 'ਚ ਕਿਤੇ ਫਰਕ ਨਹੀਂ ਰਹੂਗਾ। ਸੋ ਉਸ ਉੱਤੇ ਕੰਮ ਕਰ ਰਹੇ ਹਾਂ ਔਰ ਇਹਦੇ ਨਤੀਜੇ ਬੜੇ ਸਾਰਥਕ ਤੁਸੀਂ ਦੇਖੋਗੇ ਕਿ ਕਿਉਂਕਿ ਦੋ ਸਾਲ ਦਾ ਸਮਾਂ ਹੋਇਆ, ਅੱਜ ਇਹ ਜਿਹੜਾ ਸੈਕਿੰਡ ਸੈਸ਼ਨ ਉਹਨਾਂ ਦਾ ਜਿਹੜਾ ਸ਼ੁਰੂ ਹੋਇਆ, ਸੋ ਅਗਲੇ ਸੈਸ਼ਨ ਦੇ ਵਿੱਚ ਕੰਪਲੀਟ ਜਿਹੜੀਆਂ ਕਲਾਸਿਸ ਉਹਨਾਂ ਦੀਆਂ, ਜਿਹੜਾ ਇੱਕ ਜਿਹੜਾ ਮੈਂ ਕਹੂੰਗੀ ਕਿ ਬੱਚੇ ਜਿਹੜੇ ਉੱਥੋਂ ਨਿਕਲਣਗੇ। ਸੋ ਨਾਈਨਥ ਕਲਾਸ ਤੋਂ ਅੱਜ ਸਾਡੇ ਬੱਚਿਆਂ ਦੀ ਜਿਹੜੀ ਤੁਸੀਂ ਦੇਖ ਲਓ ਕਿ ਬੱਚਿਆਂ ਦਾ ਜਿਹੜਾ ਟੈਲੈਂਟ ਆ, ਸਕੂਲ ਆਫ ਐਮੀਨੈਂਸ ਹੋ ਗਿਆ ਜਾਂ ਜਿਹੜੇ ਸਕੂਲ ਆਫ ਹੈਪੀਨੈਸ ਹੋ ਗਿਆ, ਮਤਲਬ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਉਹਨਾਂ ਦੀ ਤਿਆਰੀ ਏਟਥ ਕਲਾਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ। ਕਿ ਕਿਉਂਕਿ ਦੇਖੋ ਅਸੀਂ ਆ, ਮੈਂ ਗ੍ਰੈਜੂਏਸ਼ਨ ਕੀਤੀ ਹੈ, ਫਿਰ ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਫਿਰ ਉਸ ਤੋਂ ਬਾਅਦ ਜਾ ਕੇ ਮੈਂ ਲਾਅ ਕੀਤੀ ਹੈ। ਪਰ ਇਹ ਜਿਹੜਾ ਕਾਰਨ ਹੈ ਕਿ ਸਾਡੇ ਜਿਹੜੇ ਆਮ ਜਿਹੜੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿਸ ਪਾਸੇ ਜਾਣਾ, ਕਿਉਂਕਿ ਉਹਨਾਂ ਦੇ ਪੇਰੈਂਟਸ ਪੜ੍ਹੇ ਲਿਖੇ ਨਹੀਂ ਹੈਗੇ। ਸੋ ਅਸੀਂ ਤਾਂ ਉਹਨਾਂ ਬੱਚਿਆਂ ਨੂੰ, ਉਹਨਾਂ ਪੇਰੈਂਟਸ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਚਾਹੁੰਦੇ ਨੇ ਕਿ ਉੱਚ ਅਹੁਦਿਆਂ 'ਤੇ ਜਾਣ, ਉਹ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਚੰਗਾ ਰੁਤਬਾ ਜਿਹੜਾ ਹਾਸਲ ਕਰਨ, ਸੋ ਉਹਨਾਂ ਨੂੰ ਇੱਕ ਕੈਟਾਗਰੀ ਵਾਈਜ਼ ਡਿਵਾਈਡ ਕਰਕੇ ਉਹਨਾਂ ਦੀ ਜਿਹੜੀ ਸਕਿੱਲ ਹੈ, ਬੱਚਿਆਂ ਦਾ ਜਿਹੜਾ ਹੁਨਰ ਆ, ਉਹਨੂੰ ਪਛਾਣ ਕੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਉਹਨਾਂ ਲੋਕਾਂ ਨੂੰ ਅਸੀਂ, ਉਹਨਾਂ ਬੱਚਿਆਂ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਦੇ ਲਈ ਅਸੀਂ ਉਹਨਾਂ ਮਾਪਿਆਂ ਦੇ ਨਾਲ ਖੜ੍ਹੇ ਹਾਂ। ਸੋ ਇਹ ਵਿਰੋਧੀਆਂ ਦੀਆਂ ਬਿਆਨਬਾਜ਼ੀਆਂ ਨੇ, ਸੋ ਉਹਨਾਂ ਨੂੰ ਕਰਨ ਦਿਓ ਅਤੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਉਮੀਦ ਸੀਗੀ, ਉਹਨਾਂ ਉਮੀਦਾਂ ਦੇ ਉੱਤੇ ਅਸੀਂ ਜਿਹੜਾ ਖਰੇ ਉਤਰ ਰਹੇ ਹਾਂ।
ਮੈਮ, ਪੰਜਾਬ ਦੇ ਕਿਸਾਨ ਵੀ ਕਾਫੀ ਹੱਦ ਤੱਕ Aam Aadmi Party ਦੀ ਜੋ ਪੋਲ- ਅ, ਹੁਣ ਚੱਲ ਰਹੀ ਕੰਪੇਨ ਚੱਲ ਰਹੀ ਹੈ, ਉਹਨੂੰ ਪ੍ਰਭਾਵਿਤ ਕਰ ਰਹੇ ਨੇ। ਲਗਾਤਾਰ Aam Aadmi Party ਦੇ ਜੋ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਹੋ ਰਿਹਾ। ਆਖਰ ਕਿਸਾਨਾਂ ਵੱਲੋਂ ਇਹ ਵਿਰੋਧ ਕਿਉਂ?
ਨਹੀਂ, ਕਿਤੇ ਵਿਰੋਧ ਨਹੀਂ। ਆਮ ਆਦਮੀ ਪਾਰਟੀ
ਮ- ਮੰਡੀਆਂ ਸਾਹਿਬ, ਗੁਰਮੀਤ ਮੰਡੀਆਂ ਜਿੱਥੇ ਵੀ ਜਾਂਦੇ ਨੇ, ਉਹਨਾਂ ਦਾ ਪਰਿਵਾਰ ਜਾਂਦਾ ਹੈ, ਲਗਾਤਾਰ ਕਿਸਾਨ ਅ, ਕਿਸਾਨਾਂ ਦੇ ਵੱਲੋਂ ਅ, ਉਹਨਾਂ ਦੇ ਉੱਪਰ ਤਿੱਖੇ ਸ਼ਬਦਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ।
ਆਮ ਆਦਮੀ ਦੇਖੋ, Aam Aadmi Party ਨਿਰੰਤਰ, ਚਾਹੇ ਮੈਂ ਮੈਂ ਆਪਣੀ ਨਿੱਜੀ ਗ- ਤੌਰ 'ਤੇ ਗੱਲ ਕਰਾਂ, ਸਰਕਾਰ ਬਣਨ ਤੋਂ ਪਹਿਲਾਂ ਦੀ ਗੱਲ ਕਰਾਂ, ਅਸੀਂ ਦਿੱਲੀ ਅੰਦੋਲਨ ਹੋਇਆ ਸੀਗਾ, ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਸੀਗੇ, ਅਸੀਂ ਆਪ ਆਪਣੇ ਪਰਿਵਾਰਾਂ ਦੇ ਨਾਲ, ਮੈਂ ਮੇਰੇ ਪਰਿਵਾਰ ਦੇ ਨਾਲ ਅਸੀਂ ਉੱਥੇ ਜਾਂਦੇ ਰਹੇ ਹਾਂ, ਨਾਲ ਖੜ੍ਹਦੇ ਰਹੇ, ਕਿਉਂਕਿ ਅਸੀਂ ਕੰਮ ਆਪ ਅਸੀਂ ਖੁਦ ਕਿਸਾਨ ਪਰਿਵਾਰਾਂ ਤੋਂ ਸੰਬੰਧਿਤ ਹਾਂ। ਔਰ Aam Aadmi Party ਦੀ ਜਦੋਂ ਦੀ ਸਰਕਾਰ ਆਈ ਹੈ, ਅੱਜ ਕਿਸਾਨ ਨੂੰ ਮੰਡੀਆਂ 'ਚ ਰੋਲਣਾ ਨਹੀਂ ਪੈਂਦਾ। ਉਹਨਾਂ ਦੀ ਫਸਲ ਆ ਜਿਹੜੀ ਨਾਲ ਦੀ ਨਾਲ ਫਸਲ ਜਿਹੜੀ ਉਹ ਉਹ ਜਿਹੜੀ ਬੋਲੀ ਹੁੰਦੀ ਹੈ, ਨਾਲ ਦੀ ਨਾਲ ਉਹਨਾਂ ਨੂੰ ਪੈਸੇ ਜਿਹੜੇ ਮਿਲਦੇ ਨੇ। ਚਾਹੇ ਉਹਨਾਂ ਦੇ ਜਿਹੜੇ ਕੋਈ ਨੁਕਸਾਨ ਹੁੰਦੇ ਨੇ, ਕੋਈ ਕੋਈ ਕੁਦਰਤੀ ਜਿਹੜੀ ਕੋਈ ਆਫਤ ਆਉਂਦੀ ਹੈ, ਚਾਹੇ ਕੋਈ ਗੜੇਮਾਰੀ ਹੁੰਦੀ ਹੈ, ਉਹਨਾਂ ਨੂੰ ਮੁਆਵਜ਼ਾ ਜਿਹੜੀਆਂ ਨਾਲ ਦੀ ਨਾਲ ਗਦਾਵਰੀਆਂ ਕਰਕੇ ਚੌਵੀ ਘੰਟਿਆਂ 'ਚ ਉਹਨਾਂ ਨੂੰ ਮੁਆਵਜ਼ਾ।
ਮੈਮ, ਉਹ ਮੁਆਵਜ਼ੇ ਦੇ ਉੱਪਰ ਹੀ ਲਗਾਤਾਰ ਕਿਸਾਨਾਂ ਵੱਲੋਂ ਪ੍ਰਦਰਸ਼ਨ ਹੋ ਰਿਹਾ ਹੈਗਾ।
ਮੈਂ ਮੈਂ ਉਸ ਤੋਂ ਬਾਅਦ ਪਿੰਡਾਂ ਦੀ ਗੱਲ ਕਰ ਲਈਏ, ਪਿੰਡਾਂ ਦੇ ਵਿੱਚ ਅੱਜ ਜਿਹੜੀ ਬਿਜਲੀ ਹੈ, ਅੱਜ ਕਿਸਾਨ ਨੇ ਜਿਹੜੇ ਇਸ ਗੱਲੋਂ ਬੜੇ ਖੁਸ਼ ਨੇ ਕਿ ਜਿਹੜੇ ਉਹਨਾਂ ਨੂੰ ਰਾਤਾਂ ਨੂੰ ਕਣਕਾਂ ਨੂੰ ਪਾਣੀ ਲਾਉਣਾ ਪੈਂਦਾ ਸੀਗਾ, ਅੱਜ ਉਹ ਦਿਨ ਖੜ੍ਹੇ ਪਾਣੀ ਲਾ ਕੇ ਸੁੱਚ ਬੰਦ ਕਰਕੇ ਘਰ ਨੂੰ ਆਉਂਦੇ ਨੇ। ਅਤੇ ਅੱਜ ਹਰ ਪੱਖੋਂ ਜਿਹੜੇ ਕਿਸਾਨ ਨੇ ਜਿਹੜੇ Aam Aadmi Party ਦੇ, ਹਾਂ ਹੋ ਸਕਦਾ ਕਿਸੇ ਜਥੇਬੰਦੀ ਦੀ ਕੋਈ ਨਿੱਜੀ ਤੌਰ 'ਤੇ ਕੋਈ ਹੋਵੇ ਤਾਂ ਜ਼ਰੂਰ ਉਹਨਾਂ ਚੀਜ਼ਾਂ ਦੇ।
ਨਹੀਂ ਮੈਮ, ਜਥੇਬੰਦੀ ਨਹੀਂ, ਤਕਰੀਬਨ ਆਪਾਂ ਦੇਖੀਏ ਸਿਰਫ ਮੁਆਵਜ਼ੇ ਦੀ ਗੱਲ ਨੂੰ ਲੈ ਕੇ ਵੀ ਮੁਆਵਜ਼ਾ, ਕਿਉਂਕਿ ਮਾਨ ਸਾਹਿਬ ਨੇ ਕਿਹਾ ਸੀ ਵੀ ਕਿ ਛੋਟੀ ਮਰੀ ਮੁਰਗੀ ਦਾ ਵੀ ਮੈਂ ਮੁਆਵਜ਼ਾ ਦੇਵਾਂਗਾ, ਗਿਰਦੌਰੀਆਂ ਬਾਅਦ ਚ ਹੋਣਗੀਆਂ, ਪਹਿਲਾਂ ਨੁਕਸਾਨ ਆ। ਉਹ ਕਹਿ ਰਹੇ ਨੇ ਵੀ ਫਸਲਾਂ ਅਗਲੀਆਂ ਵੀ ਅਸੀਂ ਬੀਜ ਕੇ ਵੱਢਤੀਆਂ ਨੇ, ਲੇਕਿਨ ਸਾਨੂੰ ਮੁਆਵਜ਼ਾ ਨਹੀਂ ਮਿਲਿਆ।
ਦੇਖੋ, ਮੈਂ ਫੇਰ ਕਹਿੰਦੀ ਹਾਂ ਕਿ ਪਹਿਲਾਂ ਤਾਂ ਅਸੀਂ ਮੁਆਵਜ਼ੇ ਦੀ ਜਿਹੜੀ ਰਾਸ਼ੀ ਆ ਉਹਨੂੰ ਵੀ ਵਧਾਇਆ, ਹਾਂ, ਜੇ ਕਿਤੇ ਜਿਹੜੀ ਕੋਈ ਦਿੱਕਤ ਹੈਗੀ ਆ, ਸੋ ਇੱਦਾਂ ਦੀ ਦਿੱਕਤਾਂ ਨੇ ਜਿਹੜੀਆਂ ਉਹ ਹੱਲ ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਹਮੇਸ਼ਾ ਕਿਸਾਨਾਂ ਦੇ ਨਾਲ ਖੜ੍ਹੇ ਆ। ਸਾਡੇ ਮਾਣਯੋਗ ਮੁੱਖ ਮੰਤਰੀ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਜਦੋਂ ਹੁਣ ਦੂਸਰੀ ਵਾਰ ਜਦੋਂ ਧਰਨਾ ਲੱਗਿਆ, ਅੱਜ ਹਰਿਆਣੇ ਦੇ ਬਾਰਡਰ 'ਤੇ ਸਾਡੇ ਕਿਸਾਨ ਬੈਠੇ ਆ, ਪੰਜਾਬ ਦਾ ਮੁੱਖ ਮੰਤਰੀ ਪਹਿਲੀ ਵਾਰ ਤੁਸੀਂ ਦੇਖਿਆ ਕਿ ਅੱਜ ਕੇਂਦਰ ਦੀਆਂ ਮੀਟਿੰਗਾਂ ਦੇ ਵਿੱਚ ਰਾਤ ਦੇ ਦੋ ਦੋ ਵਜੇ ਤੱਕ ਨਾਲ ਬੈਠੇ ਆ। ਸੋ ਹਰ ਇੱਕ ਚੀਜ਼, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਸਾਰਾ ਕੁਝ ਸਹੀ ਕਰਤਾ, ਸੋ ਸਮਾਂ ਲੱਗਦਾ, ਪਰ ਇੱਕ ਜਿਹੜੀ ਨੀਅਤ ਆ, ਜਿਹੜੀ ਸਾਫ਼ ਨੀਅਤ, ਅੱਜ ਤੁਸੀਂ ਪਿੰਡਾਂ 'ਚ ਲੋਕਾਂ ਨੂੰ ਜਾ ਕੇ ਪੁੱਛੋ, ਜਿਹੜੇ ਆਮ ਜ਼ਿਮੀਂਦਾਰ ਨੇ, ਕਿਸਾਨ ਨੇ, ਉਹਨਾਂ ਨੂੰ ਪੁੱਛੋ। ਸੋ Aam Aadmi Party ਔਰ Aam Aadmi Party ਅੱਜ ਪੰਜਾਬ ਸਰਕਾਰ ਆ ਜਿਹੜੀ ਲੋਕਾਂ ਦੇ ਨਾਲ ਹਮੇਸ਼ਾ ਖੜ੍ਹਦੀ ਹੈ, ਕਿਸਾਨਾਂ ਦੇ ਨਾਲ ਖੜ੍ਹਦੀ ਹੈ ਅਤੇ ਅੱਗੇ ਵੀ ਜਿਹੜੀ ਖੜ੍ਹ।
ਤੁਸੀਂ ਮੈਮ ਨੀਅਤ ਦੀ ਗੱਲ ਕੀਤੀ, ਲੇਕਿਨ ਤੁਹਾਡੇ ਇੱਕ MLA ਦੇ ਵੱਲੋਂ ਕੱਲ੍ਹ ਬੜੇ ਗਲਤ ਤਰੀਕੇ ਦੇ ਨਾਲ ਬਿਹੇਵ ਕੀਤਾ ਗਿਆ ਤੇ ਉਹਨਾਂ ਦਾ ਬਿਆਨ ਸੀਗਾ ਵੀ ਇਹ ਹਰੇਕ ਜਗ੍ਹਾ ਧਰਨਾ ਲਾ ਕੇ ਬਹਿ ਜਾਂਦੇ ਨੇ ਤੇ ਕਿਸਾਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਉਸ ਬਿਆਨ ਬਾਰੇ ਕੀ ਕਹੋਗੇ?
ਦੇਖੋ, ਕੋਈ ਇੱਦਾਂ ਦਾ ਪਹਿਲੀ ਗੱਲ ਮੇਰੇ ਧਿਆਨ 'ਚ ਹੈ ਨਹੀਂ, ਜੇ ਹੈ ਤਾਂ ਜਿਹੜਾ ਕੋਈ ਇੱਦਾਂ ਦੀ
ਤੁਹਾਡੇ MLA ਜਸਵੀਰ ਸਿੰਘ ਨੇ ਪੁੱਛੋ ਮੰਡੀ ਤੋਂ ਜੀ।
ਜੇ ਕੋਈ ਇੱਦਾਂ ਦੀ ਬਿਆਨਬਾਜ਼ੀ ਹੈਗੀ ਆ ਤਾਂ ਜ਼ਰੂਰ ਉਹ ਮੈਂ ਕਹੂੰਗੀ ਕਿ ਗਲਤ ਆ ਕਿ ਉਹ ਸ਼ਬਦਾਵਲੀ ਜਿਹੜੀ ਗਲਤ ਵਰਤੀ ਗਈ ਆ। ਦੇਖੋ, ਧਰਨੇ ਲਾਉਣੇ, ਜਿਹੜਾ ਮੁਜ਼ਾਹਰਾ ਕਰਨਾ, ਉਹ ਸਾਡਾ ਡੈਮੋਕ੍ਰੈਟਿਕ ਸਾਡਾ ਰਾਈਟ ਹੈ ਅਤੇ ਉਹ ਹਰ ਇੱਕ ਦਾ ਅਧਿਕਾਰ ਹੈ ਅਤੇ ਉਹ ਲਾ ਸਕਦੇ ਆ। ਸੋ ਇਹਦੇ ਵਿੱਚ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਮੈਮ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਮਹਿਲਾਵਾਂ ਦੇ ਵੱਲੋਂ Aam Aadmi Party ਦੇ ਝੰਡੇ ਚੱਕ ਕੇ ਅੱਗੇ ਤੁਰੀਆਂ ਸੀ, ਲੇਕਿਨ ਜੇ ਹੁਣ ਆਪਾਂ ਗੱਲ ਕਰੀਏ ਤਾਂ ਇਲੈਕਸ਼ਨਾਂ ਦੇ ਵਿੱਚ ਜੋ ਲੋਕ ਸਭਾ ਦੇ ਇਲੈਕਸ਼ਨ ਨੇ ਤੇਰਾਂ ਸੀਟਾਂ ਅਨਾਉਂਸ ਹੋ ਗਈਆਂ ਨੇ, ਕਿਸੇ ਵੀ ਮਹਿਲਾ ਨੂੰ ਕੋਈ ਸੀਟ ਨਹੀਂ ਮਿਲੀ Aam Aadmi Party ਦੇ ਵੱਲੋਂ। ਤੇ ਦੂਸਰਾ ਹਜ਼ਾਰ ਹਜ਼ਾਰ ਰੁਪਏ ਜਿਹੜੇ ਮਹਿਲਾਵਾਂ ਨੂੰ ਦੇਣਾ ਸੀ, ਅਜੇ ਤੱਕ ਦੋ ਸਾਲ ਹੋ ਗਏ ਨੇ, ਲੇਕਿਨ ਉਹ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਮਿਲਿਆ। ਕਿਵੇਂ ਦੇਖ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਮਹਿਲਾਵਾਂ ਦੇ ਵੱਲੋਂ ਰੋਸ ਇਸ ਮਾਮਲੇ ਨੂੰ ਲੈ ਕੇ ਵੀ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ?
ਨਹੀਂ, ਦੇਖੋ, ਜਿਹੜੀਆਂ ਟਿਕਟਾਂ ਦੀ ਵੰਡ ਹੈ ਉਹ ਪਾਰਟੀ ਨੇ ਔਰ ਪਾਰਟੀ ਦੀ ਜਿਹੜੀ ਸੀਨੀਅਰ ਜਿਹੜੀ ਲੀਡਰਸ਼ਿਪ ਆ, ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੇਖ ਕੇ ਮੱਦੇਨਜ਼ਰ ਜਿਹੜੀ ਟਿਕਟਾਂ ਦੀ ਜਿਹੜੀ ਵੰਡ ਕਰਨੀ ਹੁੰਦੀ ਆ। ਹਾਂ, ਇਹ ਗੱਲ ਜ਼ਰੂਰ ਜਿਹੜੀ ਕਿ ਜਿਹੜੀ ਇਸ ਵਾਰ ਜਿਹੜੀ ਉਹਨਾਂ ਤੇਰ੍ਹਾਂ ਦੇ ਵਿੱਚੋਂ ਕੋਈ ਮਹਿਲਾ ਜਿਹੜੀ ਕੈਂਡੀਡੇਟ ਨਹੀਂ ਆਈ, ਸੋ ਅਸੀਂ ਆਪਣੀ ਪਾਰਟੀ ਦੇ ਪਲੇਟਫਾਰਮ 'ਤੇ ਇੰਟਰਨਲ ਤੌਰ 'ਤੇ ਅਸੀਂ ਇਸ ਚੀਜ਼ ਨੂੰ ਜ਼ਰੂਰ ਰੱਖਾਂਗੇ। ਔਰ ਜਿਹੜੀ ਗੱਲ ਆ ਕਿ Aam Aadmi Party ਅੱਜ ਮਹਿਲਾਵਾਂ ਨੂੰ, ਚਾਹੇ ਸਾਡੇ ਅੱਜ ਸਭ ਵਿਧਾਨ ਸਭਾ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਸਾਡੀ ਪਾਰਟੀ ਦੇ ਜਿਹੜੀਆਂ ਮਹਿਲਾਵਾਂ ਜਿੱਤ ਕੇ ਆਈਆਂ ਨੇ, ਅੱਜ ਕੈਬਨਿਟ ਦੇ ਵਿੱਚ ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਨੇ ਸਾਡੇ ਡਾਕਟਰ ਬਲਜੀਤ ਕੌਰ ਜੀ ਬੈਠੇ ਆ ਔਰ ਸਾਡੇ ਕੈਬਨਿਟ ਮਿਨਿਸਟਰ ਨੇ ਜਿਹੜੇ ਅਨਮੋਲ ਗਗਨ ਮਾਨ ਜੀ ਬੈਠੇ ਆ, ਸੋ ਬਣਦਾ ਮਾਣ ਸਤਿਕਾਰ ਦਿੱਤਾ। ਕੋਈ ਗੱਲ ਨਹੀਂ, ਪਾਰਟੀ ਦਾ ਡਿਸੀਜ਼ਨ ਹੁੰਦਾ, ਉਹਨੂੰ ਇੰਟਰਨਲ ਤੌਰ 'ਤੇ ਜਿਹੜਾ ਅਸੀਂ ਜ਼ਰੂਰ ਉਹਦਾ।
ਸਮ ਆਖਰੀ ਸਵਾਲ ਇਹਨਾਂ ਇਲੈਕਸ਼ਨਸ ਨੂੰ ਲੈ ਕੇ, ਮਾਨ ਸਾਹਿਬ ਦੇ ਵੱਲੋਂ ਵੀ ਇਲੈਕਸ਼ਨ ਤੋਂ ਪਹਿਲਾਂ ਕਿਹਾ ਗਿਆ ਸੀ ਤੇ ਹੁਣ ਤੱਕ ਕਹਿੰਦੇ ਆਈ ਆ Aam Aadmi Party ਦੀ ਆਈਡੀਓਲੋਜੀ ਹੈ ਵੀ ਅਸੀਂ ਆਮ ਲੋਕਾਂ ਨੂੰ ਪ੍ਰਮੋਟ ਕਰਨਾ ਹੈ, ਲੇਕਿਨ ਤੇਰਾਂ ਸੀਟਾਂ ਦੇ ਵਿੱਚੋਂ ਪੰਜ ਕੈਬਨਿਟ ਮੰਤਰੀ, ਤਿੰਨ MLA, ਦੋ ਦੂਸਰੀ ਪਾਰਟੀ ਤੋਂ ਲਿਆਂਦੇ ਹੋਏ ਕੈਬ ਜੋ ਵਿਧਾਇਕ ਸੀਗੇ ਜਾਂ ਦੂਸਰੀਆਂ ਪਾਰਟੀ ਚੱਕੇ ਹੋਏ ਆਗੂ ਸੀ, ਇੱਕ ਆਪਾਂ ਕਲਾਕਾਰ ਦੀ ਗੱਲ ਕਰੀਏ, ਇਹਨਾਂ ਦੇ ਵਿੱਚੋਂ ਤੁਹਾਨੂੰ ਆਮ ਚਿਹਰਾ ਕਿਹੜਾ ਲੱਗ ਰਿਹਾ? ਕਿ ਪਾਰਟੀ ਦੇ ਕੋਲੇ ਤੇਰਾਂ ਬੰਦਿਆਂ ਵਿੱਚੋਂ ਕੋਈ ਵੀ ਆਮ ਚਿਹਰਾ ਨਹੀਂ ਸੀ ਜਿਨ੍ਹਾਂ ਨੂੰ, ਕਿਉਂਕਿ ਬਾਨਵੇਂ ਜਿਹੜੇ ਜਿੱਤ ਕੇ ਆਏ ਸੀ ਸ਼ਾਇਦ ਉਹ ਸਾਰੇ ਆਮ ਸੀਗੇ।
ਦੇਖੋ, ਸਾਰੇ ਹੀ ਆਮ ਨੇ, ਅੱਜ ਤੁਸੀਂ ਕਿਹਾ ਪੰਜ ਕੈਬਨਿਟ ਮਿਨਿਸਟਰ, ਉਹ ਕੈਬਨਿਟ ਮਿਨਿਸਟਰ ਕਿਹੜਾ ਪਾਕਿਸਤਾਨੋਂ ਆਏ ਨੇ? ਉਹ ਵੀ ਸਾਡੇ ਹੀ ਨੇ, ਇੱਕ ਆਮ ਪਰਿਵਾਰਾਂ ਚੋਂ ਪਾਰਟੀ ਦੇ ਨਾਲ ਤੁਰੇ ਨੇ। ਪਾਰਟੀ ਨੇ ਟਿਕਟਾਂ ਦੇ ਕੇ ਅੱਜ ਉਹਨਾਂ ਨੂੰ MLA ਬਣਾਇਆ, ਪਾਰਟੀ ਨੇ ਉਹਨਾਂ ਨੂੰ ਅੱਜ ਵਜ਼ੀਰੀਆਂ ਦਿੱਤੀਆਂ ਨੇ, ਤੇ ਪਾਰਟੀ ਨੇ ਜੇ ਅੱਜ ਚੋਣ ਦੇ ਅਖਾੜੇ 'ਚ ਉਤਾਰਤਾ, ਇਹਦੇ ਵਿੱਚ ਕੀ ਗੁਨਾਹ ਹੋ ਗਿਆ ਜਾਂ ਕੀ ਗਲਤ ਹੋ ਗਿਆ? ਸੋ ਉਹ ਆਮ ਹੀ ਨੇ, ਪਾਰਟੀ ਨੇ ਦੇਖਣਾ ਹੁੰਦਾ ਕਿ ਕਦੋਂ ਕਿਹਨੂੰ ਕਿਹੜੀ ਜ਼ਿੰਮੇਵਾਰੀ ਦੇਣੀ ਹੈ, ਕਦੋਂ ਕਿਹਨੂੰ ਚੋਣ ਦੇ ਅਖਾੜੇ ਦੇ ਵਿੱਚ ਉਤਾਰਨਾ। ਸੋ ਪਾਰਟੀ ਨੇ ਆਮ ਪਰਿਵਾਰਾਂ ਦੇ ਵਿੱਚੋਂ ਸਾਨੂੰ ਮੈਨੂੰ ਪਹਿਚਾਣ ਦਿੱਤੀ ਹੈ। ਸੋ ਇਹ ਤਾਂ ਜਿਹੜੀਆਂ ਇਹ ਪਾਰਟੀ ਦੀ ਜਿਹੜੀ ਆਪਣੀ ਇੰਟਰਨਲ ਜਿਹੜੀ ਆਈਡੀਓਲੋਜੀ ਹੁੰਦੀ ਹੈ, ਆਪਣੀ ਜਿਹੜੀ ਕਾਰਜ ਕਰਨ ਦੀ ਜਿਹੜੀ ਉਹਨਾਂ ਦੀ ਜਿਹੜਾ ਕੰਮ ਕਰਨ ਦਾ ਜਿਹੜਾ ਤਰੀਕਾ ਹੁੰਦਾ ਹਰ ਇੱਕ ਪਾਰਟੀ ਦਾ। ਰਹੀ ਗੱਲ ਦੂਜੀਆਂ ਪਾਰਟੀਆਂ 'ਚੋਂ ਜੀ ਪੀ ਸਿੰਘ ਜੀ ਨੇ ਜਾਂ ਡਾਕਟਰ ਚੱਬੇਵਾਲ ਨੇ, ਸੋ ਉਹ ਆਪਣਾ ਆਪਣੇ ਇਲਾਕੇ ਦੇ ਵਿੱਚ ਜਿਹੜਾ ਅਸਰ ਰਸੂਖ ਰੱਖਦੇ ਨੇ ਔਰ ਆਪਣੇ ਲੋਕਾਂ ਦੇ ਲਈ ਲੜਦੇ ਆਏ ਨੇ। ਸੋ ਉਹ ਵੀ ਆਮ ਪਰਿਵਾਰਾਂ ਦੇ ਵਿੱਚ ਉੱਠ ਕੇ, ਇੱਕ ਨੋਰਮਲ ਪਰਿਵਾਰਾਂ ਦੇ ਵਿੱਚ ਉੱਠ ਕੇ ਅੱਜ ਸਿਆਸਤ ਦੇ ਵਿੱਚ ਆਏ ਨੇ। ਸੋ ਹਰ ਇੱਕ ਚਿਹਰਾ ਜਿਹੜਾ ਉਹ ਲੋਕਾਂ ਦਾ ਜਿਹੜਾ ਜਾਣਿਆ ਪਛਾਣਿਆ ਚਿਹਰਾ ਚਿਹਰਾ ਜਿਹੜਾ ਅੱਜ ਪਾਰਟੀ ਨੇ ਦਿੱਤੇ ਨੇ। ਸੋ ਬਾਕੀ ਜਿਹੜੇ ਰਿਜ਼ਲਟ ਆਉਣੇ ਨੇ, ਉਹ ਰਿਜ਼ਲਟ ਜਿਹੜੇ ਆਪਣੇ ਆਪ ਕਲੀਅਰ ਕਰ ਦੇਣਗੇ ਕਿ ਤੇਰਾਂ ਜ਼ੀਰੋ ਦੇ ਉੱਤੇ ਅੱਜ ਪੰਜਾਬ ਦੇ ਲੋਕ ਜਿਹੜੇ ਔਰ ਦੋ ਸਾਲਾਂ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ Aam Aadmi Party ਦੀ ਜਿਹੜੀ ਲੋਕ ਜਿਹੜੀ ਉਹ ਜਿਹੜੀ ਪਿੱਠ ਜ਼ਰੂਰ ਥਾਪਣਗੇ।
ਮੈਮ, ਤੁਸੀਂ ਦੋ ਸਾਲਾਂ ਦੇ ਕੰਮ ਕੀਤੇ, ਤੇਰਾਂ ਜ਼ੀਰੋ ਦੀ ਗੱਲ ਕੀਤੀ ਹੈ, ਲੇਕਿਨ ਦੋ ਮਹੀਨੇ ਦੇ ਕਾਰਜਕਾਲ ਤੋਂ ਬਾਅਦ ਆਖਰ ਐਸਾ ਕੀ ਹੋਇਆ ਸੀ ਵੀ ਬਾਈ ਇਲੈਕਸ਼ਨ Aam Aadmi Party ਸੰਗਰੂਰ ਦੀ ਹਾਰ ਗਈ ਸੀ, ਜਿਹਨੂੰ ਕਿ ਰਾਜਧਾਨੀ ਕਿਹਾ ਜਾ ਰਿਹਾ?
ਦੇਖੋ, ਬਾਈ ਇਲੈਕਸ਼ਨ ਦੇ ਵਿੱਚ ਉਸ ਟਾਈਮ ਦੇ ਜਿਹੜੇ ਸਮੀਕਰਨ ਸੀਗੇ, ਜਿਹੜਾ ਕਾਫੀ ਜਿਹੜੇ ਚੀਜ਼ਾਂ ਜਿਹੜੀਆਂ ਵਾਪਰੀਆਂ ਸੀਗੀਆਂ, ਸੋ ਕਾਫੀ ਚੀਜ਼ਾਂ ਜਿਹੜੇ ਸਮੀਕਰਨ ਜਿਹੜੇ ਚੇਂਜ ਹੋਏ ਨੇ। ਸੋ ਜਿਹੜਾ ਸੰਗਰੂਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਬਾਨਵੇਂ ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਸੀਗੀਆਂ। ਬੜੇ ਇਮੋਸ਼ਨਲੀ ਜਜ਼ਬਾਤੀ ਹੋ ਕੇ ਲੋਕੀ ਜਿਹੜੇ ਨਾਲ ਜੁੜੇ ਨੇ ਔਰ ਖੜ੍ਹੇ ਨੇ। ਸੋ ਉਹ ਜਿਹੜਾ ਉਸ ਦੌਰ ਦੇ ਵਿੱਚ ਮੈਂ ਕਹੂੰਗੀ ਕਿ ਬਾਈ ਇਲੈਕਸ਼ਨ ਦੇ ਵਿੱਚ ਕਿਉਂਕਿ ਬਹੁਤਾ ਸਮਾਂ ਨਹੀਂ ਸੀਗਾ ਹੋਇਆ ਸਰਕਾਰ ਨੂੰ, ਅਜੇ ਫੈਸਲੇ ਨਹੀਂ ਸਰਕਾਰ ਕੋਈ ਜਿਹੜੇ ਵੱਡੇ ਫੈਸਲੇ ਜਿਹੜੇ ਮੈਂ ਕਹਿ ਕਹਿ ਸਕਦੀ ਹਾਂ ਕਿ ਲਿਆ, ਜਿਵੇਂ ਬਿਜਲੀ ਦਾ, ਹੁਣ ਬਿਜਲੀ ਦਾ ਅਸੀਂ ਸਰਕਾਰ ਬਣਨ ਤੋਂ ਤਿੰਨ ਮਹੀਨੇ ਬਾਅਦ ਜਾ ਕੇ ਅਸੀਂ ਨੇ ਜਿਹੜਾ ਫੈਸਲਾ ਲਿਆ, ਕਿਉਂਕਿ ਸਮਾਂ ਲੱਗਦਾ ਕਿਸੇ ਚੀਜ਼ ਨੂੰ। ਤੁਸੀਂ ਕੋਈ ਵੀ ਕੰਮ ਜਿਹੜੇ ਅਸੀਂ ਵਾਅਦੇ ਕੀਤੇ ਸੀਗੇ, ਵਾਅਦੇ ਪੂਰੇ ਕਰਨ ਦੇ ਲਈ ਤੁਸੀਂ ਕੋਈ ਪ੍ਰਪੋ ਆਪਣੀ ਜਿਹੜੀ ਕੋਈ ਪਾਲਿਸੀ ਲੈ ਕੇ ਆਉਂਗੇ, ਪਾਲਿਸੀ ਨੂੰ ਬਕਾਇਦਾ ਤੁਸੀਂ ਕੈਬਨਿਟ 'ਚ ਲੈ ਕੇ ਜਾਓਗੇ, ਫਿਰ ਮਨਜ਼ੂਰੀ ਹੋਊਗੀ, ਨੋਟੀਫਿਕੇਸ਼ਨ ਤੋਂ ਬਾਅਦ ਜਾ ਕੇ ਉਹ ਚੀਜ਼ਾਂ ਦੇ ਉੱਤੇ ਜਿਹੜਾ ਕੰਮ ਸ਼ੁਰੂ ਹੋਊਗਾ, ਕੋਈ ਵਰਕ ਟੈਂਡਰ ਹੋਣਗੇ, ਫਿਰ ਪ੍ਰੋਸੈਸ ਉਹਦਾ ਮਤਲਬ ਤਕਰੀਬਨ ਪੰਜ ਛੇ ਮਹੀਨੇ ਜਾ ਕੇ ਤਾਂ ਹਰ ਇੱਕ ਕੰਮ ਨੂੰ ਜਿਹੜੇ ਲੱਗ ਜਾਂਦੇ ਆ। ਸੋ ਉਸ ਟਾਈਮ ਜਿਹੜੇ ਕੁਛ ਇੱਦਾਂ ਦਾ ਸੀ, ਉਹਨੇ ਸ਼ੋਰਟ ਟਾਈਮ ਦੇ ਵਿੱਚ ਅਸੀਂ ਕੁਛ ਜਿਹੜਾ ਨਹੀਂ ਕਰ ਸਕਦੇ ਸੀ। ਬਾਕੀ ਉਸ ਟਾਈਮ ਦੇ ਜਿਹੜੇ ਮਾਹੌਲ ਸੀਗਾ, ਜਿਹੜੇ ਹਾਲਾਤ ਸੀਗੇ, ਉਹਦੇ ਅਕੋਰਡਿੰਗ ਜਿਹੜਾ ਸੰਗਰੂਰ ਵਾਲੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਸੀ ਉਸ।
ਸੰਗਰੂਰ ਤੋਂ ਪਾਰਟੀ ਜਾਂ ਸੰਗਰੂਰ ਹਲਕੇ ਦੀ ਗੱਲ ਕਰੀਏ, ਪਾਰਟੀ ਉਦੋਂ ਵੀ ਅੱਪ ਚੱਲ ਰਹੀ ਸੀ, ਹੁਣ ਸੰਗਰੂਰ ਸੀਟ ਦੇ ਵਿੱਚ ਸੰਗਰੂਰ ਹਲਕੇ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਸੰਗਰੂਰ ਦੇ ਲੋਕਾਂ ਨੇ ਮੈਨੂੰ ਪਹਿਲਾਂ ਬਾਈ ਦੀ ਇਲੈਕਸ਼ਨ ਦੇ ਵਿੱਚ ਜਿਤਾਇਆ, ਬਾਈ ਇਲੈਕਸ਼ਨ ਦੇ ਵਿੱਚ ਵੀ ਅਸੀਂ ਸੰਗਰੂਰ ਹਲਕਾ ਜਿੱਤਿਆ, ਔਰ ਅੱਜ ਵੀ ਮੈਨੂੰ ਮਾਣ ਆ ਕਿ ਸੰਗਰੂਰ ਦੇ ਲੋਕ, ਕਿਉਂਕਿ ਮੈਂ ਮੈਨੂੰ ਸੰਗਰੂਰ ਦੇ ਲੋਕਾਂ ਨੇ ਇੱਕ ਧੀ ਦਾ ਮਾਣ ਦਿੱਤਾ ਅਤੇ ਅੱਜ ਵੀ ਲੋਕਾਂ ਦੇ ਵਿੱਚ ਜਾ ਰਹੀ ਹਾਂ। ਹਾਂ, ਪਿਛਲੇ ਸਮੇਂ ਦੇ ਵਿੱਚ ਮੈਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਕਰਕੇ ਮੇਰੇ ਤੋਂ ਜਿਹੜਾ ਉਸ ਤਰੀਕੇ ਦੇ ਨਾਲ ਮੈਂ ਨਹੀਂ ਵਿਚਰ ਪਾਈ ਹੈਗੀ, ਪਰ ਮੈਨੂੰ ਮਾਣ ਆ ਕਿ ਅੱਜ ਸਰਕਾਰ ਦੇ ਦੋ ਸਾਲਾਂ ਦੇ ਵਿੱਚ ਕੀਤੇ ਹੋਏ ਕੰਮ, ਚਾਹੇ ਮੈਂ ਸਿਹਤ ਸਹੂਲਤਾਂ ਦੀ ਗੱਲ ਕਰ ਲਵਾਂ, ਅੱਜ ਅੱਠ ਸੌ ਉਣੱਤੀ ਮੁਹੱਲਾ ਕਲੀਨਿਕ ਨੇ, ਜਿਹੜੇ ਹੋਸਪਿਟਲ ਅਪਗ੍ਰੇਡ ਹੋ ਰਹੇ ਨੇ, ਦਵਾਈਆਂ ਜਿਹੜੀਆਂ ਹਰ ਇੱਕ ਹੋਸਪਿਟਲ ਦੇ ਵਿੱਚ ਫ੍ਰੀ ਮਿਲ ਰਹੀਆਂ ਨੇ, ਮੈਡੀਕਲ ਕਾਲਜਸ ਦੇ ਉੱਤੇ ਚੱਲ ਰਿਹਾ। ਚਾਹੇ ਮੈਂ ਸਿੱਖਿਆ ਦੀ ਗੱਲ ਕਰ ਲਾਂ, ਸਕੂਲ ਆਫ ਐਮੀਨੈਂਸ ਜਿਹੜਾ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਵੱਡਾ ਰੋਲ ਜਿਹੜਾ ਅਦਾ ਹੋ ਰਿਹਾ, ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਚਾਹੇ ਅਸੀਂ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਆ ਫਸਲਾਂ ਦੇ ਮੁੱਲ ਦੀ ਗੱਲ ਕਰ ਲਈਏ, ਚਾਹੇ ਮੁਆਵਜ਼ਿਆਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਨੂੰ ਜਿਹੜੀ ਨਿਰੰਤਰ ਜਿਹੜੀ ਬਿਜਲੀ ਸਪਲਾਈ ਜਿਹੜੀ ਉਹਨਾਂ ਨੂੰ ਮਿਲ ਰਹੀ ਆ, ਚਾਹੇ ਤਿੰਨ ਸੌ ਯੂਨਿਟ ਜਿਹੜੀ ਅਸੀਂ ਹਰ ਮਹੀਨੇ ਦੀ ਅੱਜ ਨੱਬੇ ਪਰਸੈਂਟ ਪਰਿਵਾਰਾਂ ਦੇ ਜਿਹੜੇ ਬਿਜਲੀ ਬਿੱਲ ਜ਼ੀਰੋ ਨੇ। ਅੱਜ ਪੰਜਾਬ ਦੇ ਵਿੱਚ ਜਿਹੜਾ ਬਕਾਇਆ ਸੱਤ ਸਾਲ ਦਾ ਬਕਾਇਆ ਖੜ੍ਹਾ ਸੀ ਹਜ਼ਾਰਾਂ ਕਰੋੜ ਰੁਪਈਆ, ਉਹ ਵੀ ਵਾਪਸ ਕੀਤਾ। ਔਰ ਆਪਣਾ ਜਿਹੜੀ ਥਰਮਲ ਪਲਾਂਟ ਜਿਹੜਾ ਪਹਿਲੀ ਵਾਰ ਹੋਇਆ ਕਿ ਅੱਗੇ ਸਰਕਾਰਾਂ ਸੀ ਜਿਹੜੀਆਂ ਉਹ ਪਬਲਿਕ ਸੈਕਟਰ ਜਿਹੜਾ ਉਹਨੂੰ ਵੇਚਦੀਆਂ ਆਈਆਂ ਸੀ, ਨਿਲਾਮ ਕਰਦੀਆਂ ਸੀ, ਅਤੇ ਪੰਜਾਬ ਸਰਕਾਰ ਨੇ ਪਹਿਲੀ ਵਾਰ ਆਪਣਾ ਥਰਮਲ ਪਲਾਂਟ ਆ ਜਿਹੜਾ ਉਹਨੂੰ ਖਰੀਦਿਆ। ਸੋ ਐਸ ਐਸ ਐਫ ਦੀ ਗੱਲ ਕਰ ਲੈਣ, ਸੜਕਾਂ ਦੇ ਉੱਤੇ ਅੱਜ ਜਿਹੜੀਆਂ ਤੀਹ ਤੀਹ ਪੈਂਤੀ ਪੈਂਤੀ ਲੱਖ ਦੀਆਂ ਜਿਹੜੀਆਂ ਗੱਡੀਆਂ ਨੇ, ਜਿਹੜੀਆਂ ਦੁਬਈ ਪੁਲਿਸ ਦੇ ਕੋਲ ਵੀ ਜਿਹੜੀਆਂ ਗੱਡੀਆਂ ਨੇ, ਉਹ ਅੱਜ ਪੰਜਾਬ ਦੇ ਵਿੱਚ ਐਸ ਐਸ ਐਫ ਜਿਹੜੀ ਹਰ ਤੀਹ ਪੈਂਤੀ ਕਿਲੋਮੀਟਰ ਦੇ ਜਿਹੜੇ ਰੇਡੀਅਸ ਦੇ ਵਿੱਚ ਅੱਜ ਉਹ ਲੋਕਾਂ ਦੀ ਜਿਹੜੀ ਜ਼ਿੰਦਗੀ ਬਚਾਉਣ ਦੇ ਲਈ, ਜਿਹੜੀ ਜਾਨਾਂ ਬਚਾਉਣ ਦੇ ਲਈ ਜਿਹੜੀਆਂ ਖੜ੍ਹੀਆਂ ਨੇ। ਰੁਜ਼ਗਾਰ ਆ ਜਿਹੜਾ ਪੰਤਾਲੀ, ਜਿਹੜਾ ਬਿਆਲੀ ਹਜ਼ਾਰ ਤੋਂ ਉੱਪਰ ਜਿਹੜੀਆਂ ਨੌਕਰੀਆਂ ਨੇ ਜਿਹੜੀਆਂ ਆਮ ਪਰਿਵਾਰਾਂ ਦੇ। ਅੱਜ ਮੇਰੇ ਕੋਲ ਸਵੇਰੇ ਆਏ ਨੇ ਸਕਰੌਦੀ ਪਿੰਡ ਤੋਂ ਜਿਹੜੇ ਬੱਚੇ ਮੇਰੇ ਕੋਲ ਜਿਹੜਾ ਉਹ ਮੂੰਹ ਮਿੱਠਾ ਕਰਾਉਣ ਦੇ ਲਈ ਮੇਰੇ ਕੋਲ ਆਏ ਸੀਗੇ। ਦੋਨੋਂ ਭੈਣ ਭਰਾਵਾਂ ਨੂੰ ਨੌਕਰੀ ਮਿਲ ਗਈ, ਤੀਜੇ ਦੀ ਤਿਆਰੀ ਆ। ਉਹਨਾਂ ਨੂੰ ਬਾ ਕੋਰਟ ਤੋਂ ਬਾਅਦ ਜਾ ਕੇ ਜਿਹੜਾ ਜਿਹੜਾ ਉਹਨਾਂ ਨੂੰ ਨਿਯੁਕਤੀ ਪੱਤਰ ਜਿਹੜਾ ਮਿਲਣਾ। ਸੋ ਬਿਆਲੀ ਹਜ਼ਾਰ ਨੌਕਰੀਆਂ ਮਿਲਣੀਆਂ ਪਹਿਲੇ ਦੋ ਸਾਲਾਂ ਦੇ ਵਿੱਚ। ਮੈਨੂੰ ਤੁਸੀਂ ਪਿਛਲਾ ਰਿਕਾਰਡ ਕੱਢ ਕੇ ਦਿਖਾ ਦਿਓ ਕਿ ਕਦੇ ਕਿਸੇ ਸਰਕਾਰ ਨੇ ਪਹਿਲੇ ਦੋ ਸਾਲਾਂ ਦੇ ਵਿੱਚ ਨੌਕਰੀਆਂ ਦਿੱਤੀਆਂ। ਜਾਂਦੇ ਵਾਰ ਦਿੰਦੇ ਸੀਗੇ, ਕੋਈ ਨਾ ਕੋਈ ਕਾਨੂੰਨੀ ਅੜਚਣਾਂ ਅੜ ਜਾਂਦੀਆਂ ਸੀਗੀਆਂ ਅਤੇ ਲੋਕ ਆ ਪਿੱਛੇ ਬੈਠੇ ਭਰਤੀਆਂ ਵਾਲੇ ਜਿਹੜੇ ਧਰਨੇ ਦਿੰਦੇ ਸੀਗੇ, ਹੌਲੀ ਹੌਲੀ ਕਰਕੇ ਅੱਜ ਸਾਰੇ ਨਿਬੇੜੇ ਨੇ, ਇੱਕ ਦੋ ਜਿਹੜੀਆਂ ਜਥੇਬੰਦੀਆਂ ਦੇ ਜਿਹੜੇ ਮਸਲੇ ਅੜ ਗਏ। ਸੋ ਹਰ ਇੱਕੋ ਕੰਮ ਅਸੀਂ ਗਿਣਾ ਸਕਦੇ ਲੋਕਾਂ ਦੇ ਵਿੱਚ ਜਾ ਕੇ, ਜਿਹੜੇ ਕੰਮ ਅਸੀਂ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਸੀ, ਲੋਕਾਂ ਨੂੰ ਜਿਹੜੀਆਂ ਉਮੀਦਾਂ ਸੀ, ਉਹਨਾਂ ਕੰਮਾਂ ਦੇ ਉੱਤੇ ਅਸੀਂ ਦੋ ਸਾਲ 'ਚ ਕੰਮ ਕਰੇ ਨੇ। ਔਰ ਮੈਨੂੰ ਮਾਣ ਆ ਕਿ ਇਹੀ ਕੰਮ ਜਦੋਂ ਅੱਜ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਤੇ ਲੋਕਾਂ ਨੂੰ ਪਤਾ ਹੈ, ਔਰ ਅਸੀਂ ਲੋਕਾਂ 'ਚ ਉਹਨਾਂ ਕੰਮਾਂ ਦੇ ਆਧਾਰ 'ਤੇ ਅੱਜ ਵੋਟ ਮੰਗਾਂਗੇ ਤੇ ਸੰਗਰੂਰ ਦੇ ਲੋਕ ਸਾਨੂੰ ਜਿਹੜਾ ਭਾਰੀ ਬਹੁਮਤ ਦੇਣਗੇ।
ਮੈਮ, ਤੁਸੀਂ ਬਾਈ ਇਲੈਕਸ਼ਨ ਦੀ ਗੱਲ ਕੀਤੀ ਵੀ ਉੱਥੇ ਇੰਪਲੀਮੈਂਟ ਕਰਨ ਨੂੰ, ਆਪਣੀ ਨੀਤੀ ਇੰਪਲੀਮੈਂਟ ਕਰਨ ਨੂੰ ਸਮਾਂ ਨਹੀਂ ਮਿਲਿਆ, ਹੁਣ ਦੋ ਸਾਲ ਦਾ ਸਮਾਂ ਮਿਲ ਚੁੱਕਿਆ ਹੈ, ਸੰਗਰੂਰ Aam Aadmi Party ਜਿੱਤ ਰਹੀ ਹੈ।
ਬਿਲਕੁਲ ਜੀ, ਹੰਡਰਡ ਪਰਸੈਂਟ ਸੰਗਰੂਰ ਦੇ ਲੋਕਾਂ 'ਤੇ ਮੈਨੂੰ ਮਾਣ ਆ ਕਿ ਸੰਗਰੂਰ ਦੇ ਲੋਕਾਂ ਨੇ ਹਮੇਸ਼ਾ ਹੀ Aam Aadmi Party ਦਾ ਮੂਹਰੇ ਹੋ ਕੇ ਸਾਥ ਦਿੱਤਾ।
ਧੰਨਵਾਦ ਮੈਮ। ਸੋ ਇਹ ਸਨ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਜੀ, ਜਿਨ੍ਹਾਂ ਵੱਲੋਂ ਪੂਰੇ ਦਾਅਵੇ ਦੇ ਨਾਲ, ਸੌ ਪਰਸੈਂਟ ਦਾਅਵੇ ਦੇ ਨਾਲ ਗੱਲ ਕੀਤੀ ਗਈ ਹੈ ਵੀ ਭਾਵੇਂ ਪਹਿਲਾਂ ਸਾਨੂੰ ਜੋ ਬਾਈ ਇਲੈਕਸ਼ਨ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ ਸੀ, ਉਹ ਕਿਉਂਕਿ ਅਸੀਂ ਨੀਤੀਆਂ ਇੰਪਲੀਮੈਂਟ ਨਹੀਂ ਕਰ ਸਕੇ ਸੀ, ਲੇਕਿਨ ਦੋ ਸਾਲ ਦਾ ਸਮਾਂ ਸੀ। ਹੁਣ ਅਸੀਂ ਆਪਣੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਜੋ ਦੋ ਸਾਲ ਦੀਆਂ ਉਪਲਬਧੀਆਂ ਨੇ ਉਸ ਦੇ ਆਧਾਰ ਦੇ ਉੱਪਰ ਉਹ ਹੰਡਰਡ ਪਰਸੈਂਟ ਸ਼ੋਅਰ ਨੇ ਕਿ Aam Aadmi Party ਸੰਗਰੂਰ ਤੋਂ ਜਿੱਤ ਰਹੀ ਹੈ। ਦਵਿੰਦਰ ਸਿੰਘ ਕੈਮਰਾਮੈਨ ਦੇ ਨਾਲ ਲਖਵਿੰਦਰ ਮਾਨ, ਸੰਗਰੂਰ।